ਗੜਬੜ ਨਹੀਂ, ਬੰਬ ਧਮਾਕਾ ਹੈ।
ਭਾਬੀ, ਬਲਦੀ ਅੱਗ ਤੇ ਨਾ ਤੇਲ ਨਾ ਪਾ।
ਜੋ ਸ਼ੈਲੀ ਸਾਨੂੰ ਅੱਜ ਬੋਲੀ ਹੈ ਨਾ, ਤੋਬਾ ਮੇਰੀ ਤੋਬਾ। ਜੇ ਤੂੰ ਕਿਤੇ ਸੁਣਦਾ ਨਾ ਵੀ ਉਹ ਤੇਰੀ ਮਾਂ ਨੂੰ ਕਿਵੇਂ ਬੋਲ ਰਹੀ ਹੈ, ਤੂੰ ਤਾਂ ਪੁੱਤ ਨੂੰ ਘਰੋਂ ਹੀ ਕੱਢ ਦਿੰਦਾ।
ਉਹਦੀ ਇੰਨੀ ਹਿੰਮਤ, ਉਹ ਤੁਹਾਨੂੰ ਇੰਨਾ ਬੋਲ ਗਈ?
ਉਹ ਤਾਂ ਬਹੁਤ ਬੋਲੀ ਆ, ਆਵਾ ਤਾਵਾ ਝੂਠ ਪਤੰਗ।
ਚੁੱਪ, ਇੱਥੇ ਹੀ ਚੁੱਪ। ਤੇਰੇ ਕਰਕੇ ਨਾ ਇਹ ਘਰ ਘਰ ਨਹੀਂ, ਜੰਗ ਦਾ ਮੈਦਾਨ ਬਣਿਆ ਪਿਆ ਹੈ।
ਉਹ ਰੋਂਦੀ ਕਿਉਂ ਆ?
ਜੀ, ਪਹਿਲਾਂ ਤੁਸੀਂ ਘਰੇ ਆ ਜਾਓ ਛੇਤੀ ਛੇਤੀ। ਮੈਂ ਤਾਂ ਨਾ ਐਤਕੀ ਆਪਣੇ ਆਪ ਨੂੰ ਬਹੁਤ ਮਜ਼ਬੂਤ ਕੀਤਾ ਹੋਇਆ ਸੀ, ਮੇਰੇ ਕੰਨੀ ਕੋਈ ਢਿੱਲ ਨਹੀਂ ਸੀਗੀ। ਨਹੀਂ ਤਾਂ ਕੋਈ ਵੀ ਮਾਂ ਨਾ ਆਪਣੇ ਪੁੱਤ ਨੂੰ ਰੋਂਦਾ ਕਰਲਾਉਂਦਾ ਨਹੀਂ ਦੇਖ ਸਕਦੀ।
ਨਾ ਫੇਰ ਜੱਸੀ ਲਵੇ ਕਿਹੜੀ ਜਾਦੂ ਦੀ ਛੜੀ ਦੀ, ਜਿਹੜਾ ਉਹ ਦਰਵਾਜ਼ਾ ਖੋਲ ਕੇ ਭੱਜ ਗਿਆ? ਕਰਤਾ ਨਾ ਉਹੀ ਕੰਮ, ਸਾਰੀ ਉਮਰ ਦੀ ਕਮਾਈ ਨੂੰ ਲਾ ਗਿਆ ਥੁੱਕ। ਹੁਣ ਕੀ ਕਰਾਂਗੇ?
ਇਹਨੇ ਤਾਂ ਸਾਨੂੰ ਕਿਤੇ ਮੂੰਹ ਦਿਖਾਉਣ ਜੋਗਾ ਨਹੀਂ ਛੱਡਿਆ।
ਮੈਂ ਤਾਂ ਇਹੀ ਜੀ ਔਲਾਦ ਨੂੰ ਬੇਦਖਲ ਕਰ ਦੇਣਾ। ਮੇਰਾ ਉਹਦੇ ਨਾਲ ਕੋਈ ਰਿਸ਼ਤਾ ਨਹੀਂ। ਮੇਰੀਆਂ ਬਸ ਦੋ ਧੀਆਂ ਨੇ, ਉਹੀ ਸਭ ਕੁਝ ਨੇ ਮੇਰਾ।